ਐਵੇਂ ਹੀ ਸਿਰ ਖਾਦਾ ਵਾ। ਤੇਰੇ ਕਲੇਜੇ ਨੂੰ ਵੀ ਠੰਡ ਪੈ ਜੂ।
ਤੇ ਫਿਰ ਸੱਚੀ ਗੱਲ ਦੱਸ ਦਿੰਦਾ। ਲਾ ਲਾ ਮੋਟਰਸਾਈਕਲ, ਮਾਂ ਦੀਆਂ ਅੱਖਾਂ 'ਚ ਘੱਟਾ ਪਾਉਂਦਾ ਵਾ। ਵੇਖ, ਕੱਲ ਦਾ ਨਿਆਣਾ ਹੀ ਓ ਤੇ ਮੈਨੂੰ ਸ਼ਦੈਣ ਬਣਾਉਣ ਡਿਆ ਵਾ। ਦੱਸ, ਮਾਂ ਤੇਰੀ ਤੇ ਝੱਟ ਬੁੱਝ ਜੇ ਬੰਦਾ ਕਿੱਧਰ ਨੂੰ ਜਾਣ ਡਿਆ ਵਾ ਤੇ ਕਿੱਧਰੋਂ ਆਉਣ ਡਿਆ ਵਾ। ਇੰਨੀ ਸ਼ਦੈਣ ਮੈਨੂੰ ਨਾ ਬਣਾਇਆ ਕਰਕੇ ਹੋਰ ਨੂੰ ਬਣਾਵੀਂ।
ਅੱਜ ਨਾ ਮੰਮੀ ਨਾ ਤੇ ਕੋਈ ਜਾਂਦਿਆਂ ਮਿਲਿਆ ਤੇ ਨਾ ਆਉਂਦਿਆਂ, ਹੰਬ ਗਏ। ਅੱਜ ਗਰਮੀ ਵੀ ਇੰਨੀ ਜ਼ਿਆਦਾ ਸੀ ਨਾ।
ਹੱਥ ਦਿੱਤਿਆਂ ਜੇ ਹੱਥ ਵੀ ਦੇਣ ਡਏ ਕਿਸੇ ਨੂੰ ਤਾਂ ਵੀ ਕਿਹੜਾ ਕੋਈ ਰੁਕਿਆ ਸੀਗਾ।
ਹੈ ਨਹੀਂ ਰੁਕਦੇ ਮੰਮੀ, ਅੱਜ ਕੱਲ ਮਾਹੌਲ ਨਹੀਂ ਚੰਗਾ ਹੈਗਾ ਤਾਂ ਕਰਕੇ। ਚੱਲ ਕੋਈ ਨਹੀਂ, ਦਵਾਈ ਲਿਆਉਣੀ ਸੀ, ਲਿਆਂਤੀ ਆ ਨਾ, ਹੁਣ ਤੁਸੀਂ ਅੰਦਰ ਜਾ ਕੇ ਆਰਾਮ ਕਰੋ। ਸੱਚੀ ਤੇ ਹੋ ਗਈ ਆ।
ਦੀਦੀ।
ਹਾਂਜੀ।
ਮੈਂ ਕਾਲਜ ਚੱਲੀ ਆ ਫਿਰ।
ਕਾਲਜ ਚੱਲੀ ਆ?
ਹਾਂਜੀ।
ਚੱਲ ਧਿਆਨ ਨਾਲ ਜਾਈ, ਤੇ ਚਾਚੀ ਨੇ ਜਿਹੜੀ ਗੱਲ ਹੁਣ ਗੱਲਾਂ ਕਹੀਆਂ ਉਹਨੂੰ ਆਪਣੇ ਦਿਮਾਗ 'ਚੋਂ ਐਵੇਂ ਨਾ ਰਿਪੀਟ ਕਰੀ।
ਚਾਚੀ ਦੀਆਂ ਗੱਲਾਂ ਦਿਮਾਗ 'ਚ ਲਾ ਲਈਆਂ ਨਾ ਤੇ ਫਿਰ ਕਾਲਜ ਨਹੀਂ ਜਾਇਆ ਜਾਣਾ, ਫਿਰ ਤੇ ਬੰਦਾ ਸੋਚੀ ਪੈ ਜੂ।
ਤਾਂ ਹੀ ਤੈਨੂੰ ਕਿਹਾ,
ਨਾਲੇ ਆਪਾਂ ਹੁਣ ਕੁਛ ਮੈਂ ਕੁਛ ਬਣ ਕੇ ਦਿਖਾਣਾ ਹੈ।
ਤਾਂ ਹੀ ਤੈਨੂੰ ਕਿਹਾ ਐਵੇਂ ਨਾ ਸੋਚੀ ਜਾਈ, ਆਪਣੀ ਪੜ੍ਹਾਈ ਵੱਲ ਧਿਆਨ ਦੇ। ਤੇ ਅਹ, ਪੈਸੇ ਹੈਗੇ ਕੋਲ?
ਠੀਕ।
ਕਈ ਵਾਰੀ
ਹਾਂ, ਮੰਮੀ ਨੇ ਫੜਾਏ ਸੀ ਥੋੜੇ ਬਹੁਤੇ। ਮੰਮੀ ਕਹਿੰਦੀ ਚੱਲ ਕਈ ਵਾਰ ਨਾ ਉੱਥੇ ਲੋੜ ਪੈ ਜਾਂਦੀ ਕਾਲਜ।
ਆ ਕੋ ਖਾਣ ਖੂਨ ਨੂੰ ਜੀ ਕਰੂਗਾ ਤੇ ਖਾ ਲਈ ਉੱਥੇ।
ਨਹੀਂ ਨਹੀਂ, ਹੈਗੇ ਥੋੜੇ ਬਹੁਤੇ ਹੈਗੇ ਆ।
ਆ ਤੇ ਲੰਚ ਬਾਕਸ ਲੈ ਲਿਆ ਨਾ?
ਹਾਂ, ਲੈ ਲਿਆ, ਬੈਗ 'ਚ ਪਾ ਲਿਆ ਸਾਰਾ ਕੁਛ।
ਚੱਲ ਠੀਕ ਆ, ਪਾਣੀ ਪੂਣੀ ਲੈ ਲਈ ਨਾਲ, ਗਰਮੀ ਬੜੀ ਬਾਹਰ।
ਚਲੋ ਠੀਕ ਹੈ, ਕੋਈ ਕੰਮ ਹੋਵੇ ਤਾਂ ਮੈਨੂੰ ਫੋਨ ਕਰ ਲਿਓ।
ਚੱਲ ਤੂੰ ਧਿਆਨ ਨਾਲ ਜਾਈ, ਕੋਈ ਨਹੀਂ ਘਰ ਆਓ।
ਮੈਂ ਮੰਮੀ ਵੱਲੋਂ ਫੋਨ ਲੈ ਚੱਲੀ ਆ।
ਧਾਰਾਂ ਮੰਮੀ ਨੇ ਕੱਢ ਲਿਆ ਤੇ ਮੁੜ ਕੇ ਉੱਠੇ ਨਹੀਂ ਆ, ਕੀ ਗੱਲ ਹੋ ਗਈ ਵੇਖਾਂ ਜਾ ਕੇ। ਲੈ ਮੰਮੀ ਤੇ ਇੱਥੇ ਲੰਮੇ ਪਏ ਆ। ਮੰਮੀ ਕੀ ਗੱਲ ਹੋ ਗਈ, ਅੰਦਰ ਹੀ ਲੰਮੇ ਪੈ ਗਏ ਜੇ ਆ ਕੇ?
ਮੇਰਾ ਪੁੱਤ ਸਿਰ ਬੜਾ ਪੀੜ ਕਰਨ ਡਿਆ ਵਾ।
ਤੁਹਾਨੂੰ ਤੇ ਬੁਖਾਰ ਹੀ ਬੜਾ ਆਇਆ ਤੇ।
ਪਤਾ ਨੀ ਮੈਨੂੰ ਕੀ ਹੋਈ ਜਾਣ ਡਿਆ ਵਾ। ਠੰਡ ਵੀ ਲੱਗਣ ਡਈ ਆ।
ਉਹ ਮੰਮੀ ਬੁਖਾਰ ਆ ਵੇਖੋ ਹਾਂ ਕਿੰਨਾ ਐਨ ਮੱਥਾ ਤੁਹਾਡਾ ਐਨ ਪੂਰਾ ਗਰਮ ਆ, ਬੁਖਾਰ ਤੁਹਾਨੂੰ ਵਾਹਵਾ ਹੀ ਲੱਗਣ ਡਿਆ ਤੇ ਦਵਾਈ ਲਿਆਉਣੀ ਆ ਫਿਰ, ਦਵਾਈ ਲਿਆਏ ਬਿਨਾਂ ਨਹੀਂ ਸਰਨਾ। ਤੇ ਉੱਠੋ ਫਿਰ ਦਵਾਈ ਲੈ ਆਈਏ।
ਤੇ ਦਵਾਈ ਲੈਣ ਮੇਰੇ ਨਾਲ ਕੌਣ ਜਾਊਗਾ, ਤੂੰ ਜਾਏਂਗੀ?
ਦਵਾਈ ਮੰਮੀ ਇਹ ਤੇ ਮੈਂ ਸੋਚਣ ਡਈ ਆ, ਮੈਨੂੰ ਤਾਂ ਸਕੂਟਰੀ ਵੀ ਨਹੀਂ ਚਲਾਉਣੀ ਆਉਂਦੀ, ਰਮਨ ਨੂੰ ਆਉਂਦੀ ਸੀ, ਉਹ ਹੁਣ ਕਾਲਜ ਚਲ ਗਈ ਆ। ਚੱਲ ਫਿਰ ਮੈਂ ਏਦਾਂ ਕਰਦੀ, ਨਹੀਂ ਤੇ ਫਿਰ ਮੈਂ ਕਰਨ ਨੂੰ ਫੋਨ ਕਰਦੀ, ਕਰਨ ਨੂੰ ਵੇਹਨੀ ਆ ਜੇ ਉਹ ਘਰ ਹੋਊਗਾ।
ਆਹੋ, ਫਿਰ ਉਹਨੂੰ ਸੱਦ ਲਾ ਤੇ ਫਿਰ ਮੁੜ ਕੇ ਜਾ ਕੇ ਤੇ ਦਵਾਈ ਲੈ ਆਉਂਦੇ ਆ।
ਆਹੋ ਨਹੀਂ ਫਿਰ ਦਵਾਈ ਉਹਨਾਂ ਫੋਨ ਕਰਦੀ ਆ, ਜੇ ਘਰ ਹੁੰਦਾ ਤੇ ਜਾ ਕੇ ਉਹਨਾਂ ਤੇ ਦਵਾਈ ਲੈ ਆਉਂਦੇ ਆ।
ਠੀਕ ਆ।
ਮੈਂ ਵੇਹਨੀ ਆ ਫੋਨ ਕਰਕੇ ਉਹਨੂੰ।
ਬਸ ਤੇਰਾ ਸਰਿਆ ਹੀ ਪਿਆ ਵਾ। ਜਿਹੜੀ ਚੀਜ਼ ਤੂੰ ਕਹਿਣਾ ਵਾ ਨਾ, ਮੈਂ ਤੈਨੂੰ ਉਹ ਲੈ ਕੇ ਦਿੰਨੀ ਆ ਵੀ ਚੱਲ ਕੋਈ ਗੱਲ ਨੀ, ਮੇਰਾ ਪੁੱਤ ਚੀਜ਼ ਮੰਗਣ ਡਿਆ ਵਾ। ਫੋਨ ਤੂੰ ਮੰਗਿਆ ਸੀ, ਕਿੰਨੇ ਦਾ ਆਇਆ ਪਤਾ ਤੈਨੂੰ? ਲੋਕੀ ਇੰਨੇ ਦੀ ਮੱਝ ਲਿਆਉਂਦੇ ਆ।
ਹੁਣ ਕੀ ਹੋ ਗਿਆ ਵਾ? ਰੌਲਾ ਪਾਈ ਜਾਂਦੇ ਜਾਂਦੀ।
ਵੇਖਾਂ ਜ਼ਬਾਨ ਕਿੱਦਾਂ ਚੱਲਦੀ ਆ। ਹੁਣਾ ਕੀ ਆ, ਕਿੱਡੇ ਵਧੀਆ ਸਕੂਲ 'ਚ ਤੈਨੂੰ ਪਾਇਆ, ਕਿੰਨੀਆਂ ਤੇਰੀਆਂ ਮੈਂ ਫੀਸਾਂ ਦੇਣ ਡਈ ਆ, ਤੇ ਨੰਬਰ ਤੇਰੇ ਕਿੰਨੇ ਆਏ? ਸੱਤਰ ਪਰਸੈਂਟ।
ਉਧਰ ਆਪਣੇ ਤਾਏ ਦੀ ਕੁੜੀ ਵੱਲ ਵੇਖ ਲਾ, ਸਰਕਾਰੀ ਸਕੂਲੇ ਪੜ੍ਹਦੀ ਨਹੀਂ, ਨੱਬੇ ਪਰਸੈਂਟ ਨੰਬਰ ਲਏ, ਨਾ ਕੋਈ ਟਿਊਸ਼ਨ, ਨਾ ਗੱਲ ਨਾ ਬਾਤ, ਧਾਰਾਂ ਕੱਢਦੀਆਂ, ਗੋਹਾ ਸੁੱਟਦੀਆਂ।
ਸਰਕਾਰੀ ਚ ਤੇ ਮੰਮੀ ਪ੍ਰਾਈਵੇਟ 'ਚ ਫਰਕ ਹੁੰਦਾ ਵਾ। ਕਨਵੈਂਟ ਦੀ ਪੜ੍ਹਾਈ ਪਤਾ ਕਿੰਨੀ ਔਖੀ ਆ, ਉਹਨਾਂ ਨੂੰ ਕਰਕੇ ਦੱਸਣਾ।
ਤੇ ਮੇਰੀ ਸੁਣ ਗੱਲ, ਹੋਰ ਕੋਈ ਕੰਮ ਤੇ ਨਹੀਂ ਨਾ ਕਰਦਾ, ਕੱਲਾ ਪੜਨ ਤੇ ਹੀ ਆ। ਨਾਲ ਤੇਰੀ ਮੈਂ ਟਿਊਸ਼ਨ ਰਖਾਈ ਆ, ਔਖੀ ਹੋ ਹੋ ਕੇ ਫੀਸਾਂ ਦੇਣ ਡਈ ਆ ਵੀ ਮੇਰਾ ਪੁੱਤ ਨਾ ਚੰਗੇ ਨੰਬਰ ਲਊਗਾ।
ਮੇਰੇ ਕੋਲ ਜਿੰਨਾ ਕੁ ਪੜ੍ਹਿਆ ਜਾਂਦਾ ਮੈਂ ਓਨਾ ਕੁ ਪੜ੍ਹਨਾ ਵਾ। ਹੁਣ ਮੈਂ ਕਰਨਾ।
ਮੇਰੀ ਸੁਣ ਲੈ ਗੱਲ, ਦਸਵੀਂ ਚ ਸੱਤਰ ਪਰਸੈਂਟ ਆਏ ਆ, ਪਲੱਸ ਟੂ ਚ ਪਚਾਨਵੇਂ ਚਾਹੀਦੇ ਈ, ਉਹ ਤੋਂ ਵੱਧ ਚਾਹੀਦੇ ਈ, ਉਹ ਸ਼ਰੀਕ ਉੱਤੇ ਨਹੀਂ ਹੋਣੇ ਚਾਹੀਦੇ। ਸੁਣ ਲੈ ਮੇਰੀ ਗੱਲ।
ਕੋਈ ਗੱਲ ਨਹੀਂ, ਵੇਖ ਲਾਂਗੇ, ਮੈਂ ਆਪਣੇ ਦਿਮਾਗ ਦੇ ਹਿਸਾਬ ਨਾਲ ਚੱਲਣਾ ਵਾ ਕਿ ਨਹੀਂ।
ਮੈਂ ਤੈਨੂੰ ਮੈਂ ਕਹਿਣ ਡਈ ਆ, ਪੜ੍ਹਾਈ ਵੱਲ ਧਿਆਨ ਦੇ। ਕਿੱਦਾਂ ਜ਼ਬਾਨ ਚਲਾਉਂਦਾ ਮਾਂ ਆਪਣੀ ਦੇ ਗਾੜੀ, ਪਟਰ ਪਟਰ ਬੋਲਦਾ ਵਾ। ਆ ਬੋਲਿਆ ਘੱਟ ਕਰ, ਜਿੰਨਾ ਦਿਮਾਗ ਇੱਧਰ ਖਰਚ ਕਰਦਾ ਨਾ, ਕਿਤਾਬ ਫੜ ਕੇ ਉਹਦੇ ਵੱਲ ਕਰਿਆ ਕਰ।
ਮੰਮੀ, ਮੈਂ ਜਦੋਂ ਕਿਤਾਬ ਫੜਨੀ ਆ ਨਾ, ਮੈਂ ਉਦੋਂ ਹੀ ਫੜਨੀ ਆ, ਠੀਕ ਆ ਨਾ? ਤੁਸੀਂ ਮੈਨੂੰ ਧੱਕੇ ਨਾਲ ਕਿਤਾਬ ਨਹੀਂ ਫੜਾ ਸਕਦੇ।
ਮੇਰੀ ਗੱਲ ਸੁਣ ਲਾ, ਜੇ ਕਿਤੇ ਉਹਦੇ ਨਾਲ ਨੰਬਰ ਘੱਟ ਤੇਰੇ ਆ ਗਏ ਪਲੱਸ ਟੂ ਚੋਂ, ਫੇਰ ਵੇਖ ਲਈ ਤੇਰਾ ਹਾਲ ਕੀ ਹੁੰਦਾ। ਅਜੇ ਬੁਲਟ ਮੋਟਰਸਾਈਕਲ ਮੰਗਣ ਡਿਆ ਵਾ, ਮੈਨੂੰ ਦਵਾ ਦਵ ਲੈ ਦੋ। ਅਜੇ ਹੁਣ ਫੋਨ ਲੈ ਕੇ ਦਿੱਤਾ ਵਾ, ਨਹੀਂ ਤਾਂ ਮੈਂ ਨੀ ਕੋਈ ਵੀ ਚੀਜ਼ ਲੈ ਕੇ ਦੇਣੀ। ਆਹ ਸੋਚ ਲੈ ਹੁਣ ਤੂੰ।
ਉਹ ਨਾ ਲਿਆ ਕੇ ਦੋ, ਨਹੀਂ ਲਿਆ ਕੇ ਦੇਣਾ ਤੇ ਮੈਨੇ ਕਾਹਲੀ ਮਾਰਨ ਦੇ ਜੇ। ਫਿਰ ਕੀ ਹੋ ਗਿਆ ਜੇ ਉਹਦੇ ਆ ਗਏ ਆ ਤੇ? ਸਰਕਾਰੀ ਸਕੂਲ ਤੇ ਅੱਗੇ ਬੜੀ ਨਕਲ ਵੱਜਦੀ ਆ, ਮੈਨੂੰ ਵੀ ਪਾ ਦਿਓ ਸਰਕਾਰੀ, ਮੈਂ ਨੜਿਨਵੇਂ ਲੈ ਕੇ ਦੱਸ ਦੇਣਾ ਤੁਹਾਨੂੰ।
ਆਹੋ, ਹੁਣ ਸਰਕਾਰੀ ਪੈ ਜਾ, ਜਿਹੜੀਆਂ ਇੰਨਾ ਚਿਰ ਫੀਸਾਂ ਦਿੱਤੀਆਂ ਨਾ, ਉਹ ਖੂਹ ਚ ਪਾ ਦੇ। ਚੰਗਾ, ਲੋਕੀ ਕਹਿਣਗੇ ਫਲਾਣੇ ਦਾ ਮੁੰਡਾ ਹੁਣ ਨਾ ਸਰਕਾਰੀ ਸਕੂਲੇ ਜਾਂਦਾ, ਫੀਸਾਂ ਨਹੀਂ ਦਿੱਤੀਆਂ ਗਈਆਂ ਹੋਣੀਆਂ।
ਉਹਨਾਂ ਨੂੰ ਤਾਂ ਕੋਈ ਗੱਲਾਂ ਨਹੀਂ ਕਰਦਾ ਫਿਰ।
ਉਹਨਾਂ ਨੂੰ ਨੀ ਕਿਸੇ ਨੇ ਕਰਨੀਆਂ ਨੰਗਾ ਨੂੰ, ਸਾਨੂੰ ਕਰਨੀਆਂ ਵਾ। ਪਿਓ ਤੇਰਾ ਵੀ ਬੜਾ ਗਰਮੀ ਓ।
ਉਹ ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਨੀ ਮੈਂ ਠੰਡਾ ਕਰ ਸਕਦਾ।
ਕੱਲ ਨੂੰ ਬਾਹਰ ਅੰਦਰ ਨਹੀਂ ਜਾਣਾ।
ਬਹੁਤ ਹੀ ਇੱਥੇ ਮੈਂ ਆ ਗਿਆ ਇੱਕ ਮਿੰਟ।
ਆ ਵੇਖ ਲੈ ਮੁੰਡੇ ਦੇ ਕੰਮ, ਫੋਨ ਆਇਆ ਵਾ, ਦੌੜ ਗਿਆ ਬਾਹਰ। ਇਹਨਾਂ ਨਹੀਂ ਵੀ ਮੇਰੀ ਮਾਂ ਮੈਨੂੰ ਸਮਝਾਉਣ ਡਈ ਆ, ਕਿਤੇ ਉਹਦੀ ਗੱਲ ਸੁਣ ਲਾ। ਕਿੱਡਾ ਕੁ ਜ਼ਰੂਰੀ ਇਹਨੂੰ ਫੋਨ ਆ ਗਿਆ ਵਾ। ਮੇਰਾ ਇਰਾਦਾ ਵਾ ਇਹਦੇ ਮਗਰ ਜਾਵਾਂ, ਜਿਹੜੇ ਘੜੀ ਘੜੀ ਨੂੰ ਫੋਨ ਆਉਂਦੇ ਆ ਨਾ, ਕਿਹਦੇ ਆਉਂਦੇ ਆ, ਸੁਣਾ ਤਾਂ ਸਹੀ।
ਏਦਾਂ ਕਰਦੀ ਆਂ, ਕਰਨ ਨੂੰ ਫੋਨ ਲਾਉਣੀ ਆ, ਪੁੱਛਦੀ ਆ ਘਰੇ ਆ ਕਿ ਨਹੀਂ। ਚੁੱਕਿਆ ਹੀ ਨਹੀਂ ਆ, ਫੇਰ ਲਾਵਾਂ। ਚੁੱਕਣ ਹੀ ਨਹੀਂ ਡਿਆ, ਪਤਾ ਨਹੀਂ ਕਿੱਥੇ ਰੱਖਿਆ। ਚੱਲ ਇੱਕ ਵਾਰੀ ਫੇਰ ਲਾ ਕੇ ਵੇਖਨੀ ਆ ਕਿ ਫਿਰ ਚੁੱਕ ਹੀ ਲਏ।
ਹੈਲੋ ਹੈਲੋ ਕਰਨ, ਕਿੱਥੇ ਸੀ? ਮੈਂ ਬਹੁਤ ਬੜੇ ਚਿਰ ਦਾ ਤੈਨੂੰ ਫੋਨ ਲਾਉਣ ਦੀ, ਤੂੰ ਫੋਨ ਹੀ ਨਹੀਂ ਚੁੱਕਣ ਡਿਆ। ਕਿੰਨੀ ਵਾਰੀ ਕੀਤਾ ਮੈਂ। ਠੀਕ ਆ ਠੀਕ ਆ, ਤੇ ਘਰੇ ਹੀ ਆ, ਮੰਮੀ ਨੀ ਠੀਕ ਹੈਗੇ ਜ਼ਿਆਦਾ ਤੇ ਦਵਾਈ ਲੈਣ ਜਾਣਾ ਆ। ਕੁਛ ਨੀ, ਮੰਮੀ ਨਾ ਠੀਕ ਨੀ ਆ, ਬੁਖਾਰ ਬੜਾ ਹੋਇਆ ਆ ਤੇ ਉੱਠਿਆ ਨੀ ਜਾਣ ਡਿਆ ਉਹਨਾਂ ਕੋ। ਤੇ ਤੈਨੂੰ ਪਤਾ ਤੈਨੂੰ ਪਤਾ ਤੇ ਹੈ ਮੈਨੂੰ ਸਕੂਟਰੀ ਤੇ ਜਾਂਚ ਨੀ ਆ, ਤੇ ਰਮਨ ਕਾਲਜ ਗਈ ਆ, ਤੇ ਫਿਰ ਜਾਣਾ ਕਿਹਦੇ ਨਾਲ ਆ? ਫਿਰ ਮੈਂ ਕਿਹਾ ਚੱਲ ਤੈਨੂੰ ਫੋਨ ਕਰ ਲੈਨੀ ਆ। ਤੇ ਕੋਈ ਕੰਮ ਤੇ ਨਹੀਂ ਨਾ? ਚੱਲ ਫਿਰ ਆ ਜਾ ਹੈ ਮੇਰਾ ਵੀਰ ਬਣ ਕੇ, ਛੇਤੀ ਆ ਜਾ। ਆ ਮੈਂ ਕਹਿੰਨੀ ਮੰਮੀ ਨੂੰ ਤੇ ਆ ਜਾ ਤੂੰ। ਠੀਕ ਆ।
ਕੋਈ ਗੱਲ ਨਹੀਂ, ਫੋਨ ਕੱਟ, ਮੈਂ ਹੁਣੇ ਆ ਗਿਆ। ਹਾਂ ਹਾਂ, ਦੋਵਾਂ ਮਿੰਟਾਂ 'ਚ ਆ ਗਿਆ, ਰੁਕੋ ਮੈਂ।
ਅੱਛਾ, ਤਾਈ ਦਾ ਫੋਨ ਆਉਣ ਡਿਆ ਸੀ। ਕੀ ਗੋਲੀ ਵੱਜੀ ਆ ਤਾਈ ਨੂੰ ਜਿਹੜਾ ਇਹਨੂੰ ਫੋਨ ਕਰਨ ਡਈਆਂ ਵਾ? ਤਾਂ ਹੀ ਮੇਰੇ ਲਾਗੋਂ ਨਾ ਭੱਜਾ ਆ ਗਿਆ ਵੀ ਮੇਰੀ ਮਾਂ ਨੂੰ ਪਤਾ ਨਾ ਲੱਗੇ। ਸਾਰੀ ਉਮਰ ਨਾ ਲਕਾ ਹੀ ਰੱਖ ਛੱਡਿਓ ਪਿਓ ਪੁੱਤ, ਮੈਨੂੰ ਨਾ ਕੋਈ ਗੱਲ ਦੱਸਿਓ। ਲੱਗਦਾ ਚੱਲਿਆ ਵਾ, ਜਾਨ ਤੇ ਤੈਨੂੰ ਮੈਂ ਵੀ ਨਹੀਂ ਦਿੰਦੀ। ਵੇਖ ਲੋ ਜਾ, ਮੇਰੀ ਗੱਲ ਸੁਣ। ਵੇ ਚੱਲਿਆ ਕਿੱਥੇ ਆ, ਮੈਨੂੰ ਇਹ ਤਾਂ ਦੱਸ ਜਾ ਪਹਿਲਾਂ।
ਉਹ ਮੰਮੀ, ਮੁੰਡੇ ਕਿਸੇ ਦਾ ਫੋਨ ਆਉਣ ਡਿਆ ਸੀ, ਉਹ ਠੀਕ ਨਹੀਂ ਉਹਦੀ ਮੰਮੀ, ਉਹਨੂੰ ਦਵਾਈ ਦਵਾਉਣ ਜਾਣਾ ਵਾ।
ਅੱਛਾ, ਮੁੰਡੇ ਦਾ ਫੋਨ ਆਉਣ ਡਿਆ ਸੀ। ਮੁੰਡੇ ਦਾ ਫੋਨ ਨਹੀਂ ਆਉਂਦਾ, ਤਾਈ ਦਾ ਫੋਨ ਆਉਂਦਾ ਸੀ। ਮਾਂ ਨੂੰ ਸ਼ਦੈਨ ਨਾ ਬਣਾ, ਸੁਣ ਗਈ ਨਾ ਮੇਰੀ ਗੱਲ? ਕਿਤੇ ਗੋਲੀ ਨਹੀਂ ਵੱਜੀ ਉਹਨੂੰ? ਨਾਲੇ ਦੋ ਜਣੀਆਂ ਡਾਂਗਾਂ ਵਰਗੀਆਂ ਘਰ ਹੀ ਆ, ਉਹ ਦਵਾਈ ਵੀ ਨਹੀਂ ਲੈ ਕੇ ਦੇ ਸਕਦੀਆਂ, ਤੈਨੂੰ ਫੋਨ ਕਰਨ ਡਈਆਂ ਵਾ।
ਤੁਹਾਨੂੰ ਕਿਹਨੇ ਕਿਹਾ ਮੈਨੂੰ ਤਾਈ ਦਾ ਫੋਨ ਆਉਣ ਡਿਆ ਸੀ?
ਤੂੰ ਚੁੱਪ ਕਰਕੇ ਮੋਟਰਸਾਈਕਲ ਲਾ ਦੇ।
ਉਹ ਮੰਮੀ, ਮੈਨੂੰ ਤਾਈ ਦਾ ਨੀ ਫੋਨ ਆਉਣ ਡਿਆ, ਉਹ ਮੁੰਡੇ ਦੀ ਮੰਮੀ ਜ਼ਿਆਦਾ ਨਹੀਂ ਠੀਕ, ਠੀਕ ਆ ਨਾ? ਮੈਂ ਚੱਲਾਂ ਵਾ।
ਤੂੰ ਡਾਕਟਰ ਵਾ? ਮੁੰਡੇ ਦੀ ਮਾਂ ਨਹੀਂ ਠੀਕ ਤੇ ਤੈਨੂੰ ਮੈਂ ਇੱਕ ਵਾਰ ਕਿਹਾ ਨਹੀਂ ਜਾਣਾ, ਚੁੱਪ ਕਰਕੇ ਬਹਿ ਜਾ। ਫੜਾ ਦੇ ਚਾਬੀ। ਕਿਹੜੇ ਮੁੰਡੇ ਦੀ ਮਾਂ ਨੀ ਗੀ ਠੀਕ? ਚੱਲ ਮੈਂ ਵੀ ਤੇਰੇ ਨਾਲ ਹੀ ਜਾਨੀ ਆ, ਨਾਲੇ ਮੈਂ ਖਬਰ ਲਿਆਣ।
ਉਹ ਚਾਬੀ ਤੇ ਫੜਾਓ। ਉਹ ਨਹੀਂ ਜਾਂਦਾ ਮੰਮੀ, ਰਹਿਣ ਦੇਗਾ, ਐਵੇਂ ਹੀ ਸਿਰ ਖਾਦਾ ਵਾ।
ਚੱਲ। ਤੇ ਫਿਰ ਸੱਚੀ ਗੱਲ ਦੱਸ ਦਿੰਦਾ।
ਤੇਰੇ ਕਲੇਜੇ ਨੂੰ ਵੀ ਠੰਡ ਪੈ ਜੂਗੀ।
ਲਾ ਲਾ ਮੋਟਰਸਾਈਕਲ। ਮਾਂ ਦੀਆਂ ਅੱਖਾਂ 'ਚ ਘੱਟਾ ਪਾਉਂਦਾ ਵਾ। ਵੇਖ, ਕੱਲ ਦਾ ਨਿਆਣਾ ਹੀ ਓ ਤੇ ਮੈਨੂੰ ਸ਼ਦੈਣ ਬਣਾਉਣ ਡਿਆ ਵਾ। ਦੱਸ, ਮਾਂ ਤੇਰੀ ਤੇ ਝੱਟ ਬੁੱਝ ਜੇ ਬੰਦਾ ਕਿੱਧਰ ਨੂੰ ਜਾਣ ਡਿਆ ਵਾ ਤੇ ਕਿੱਧਰ ਆਉਣ ਡਿਆ ਵਾ। ਇੰਨੀ ਸ਼ਦੈਣ ਮੈਨੂੰ ਨਾ ਬਣਾਇਆ ਕਰਕੇ ਹੋਰ ਨੂੰ ਬਣਾਵੀਂ।
ਮੰਮੀ, ਮੈਂ ਕਰਨ ਨੂੰ ਕਰਤਾ ਫੋਨ ਤੇ ਉਹ ਕਹਿੰਦਾ ਬਸ ਮੈਂ ਆ ਗਿਆ ਹੁਣੇ ਤੇ ਆਉਣ ਲੱਗਾ, ਤੇ ਫਿਰ ਆਪਾਂ ਡੀਕ ਲੈਂਦੇ ਉਹਨੂੰ ਤੇ ਫਿਰ ਜਾ ਕੇ ਤੇ ਦਵਾਈ ਲੈ ਆਉਂਦੇ ਆ।
ਹਾਂ ਪੁੱਤ। ਹੂੰ। ਵੇਖ ਲਾ ਕਿਸ ਤਰ੍ਹਾਂ ਕਰਨੀ ਆ, ਮੇਰੀਆਂ ਲੱਤਾਂ ਬੜੀਆਂ ਪੀੜ ਕਰਨ ਡੀਆਂ ਨਾਲ।
ਕੋਈ ਗੱਲ ਨੀ, ਮੈਂ ਕਰਤਾ ਫੋਨ ਉਹਨੂੰ ਤੇ ਉਹ ਕਹਿੰਦਾ ਮੈਂ ਆ ਗਿਆ ਬਸ ਦੀਦੀ, ਤੇ ਡੀਕ ਲੈਂਦੇ ਉਹਨੂੰ, ਫਿਰ ਆਉਂਦਾ ਤੇ ਫਿਰ ਜਾਂਦੇ ਆ ਦਵਾਈ ਲੈਣ।
ਚੱਲ ਠੀਕ ਹੈ ਫਿਰ, ਲੈ ਆਉਣੀ ਜਾ ਕੇ, ਆ ਜਾਂਦਾ ਤੇ।
ਆਹੋ ਚਲ ਠੀਕ ਆ, ਡੀਕ ਲੈਂਦੇ ਉਹਨੂੰ ਫਿਰ। ਕਰਨ ਵੇਖਾਂ ਕਿੰਨਾ ਟਾਈਮ ਹੋ ਗਿਆ, ਵੀਹ ਪੱਚੀ ਮਿੰਟ ਹੋ ਗਏ, ਆਇਆ ਨਹੀਂ ਹਲੇ ਤੱਕ। ਮੈਨੂੰ ਲੱਗਦਾ ਚਾਚੀ ਨੂੰ ਪਤਾ ਲੱਗ ਗਿਆ ਤੇ ਉਹਨੇ ਆਉਣ ਨਹੀਂ ਦੇਣਾ ਹੁਣ ਇਹਨੂੰ। ਹੁਣ ਫਿਰ ਮੰਮੀ ਨੂੰ ਫਿਰ ਹੌਲੀ ਹੌਲੀ ਤੁਰ ਕੇ ਲੈ ਕੇ ਜਾਂਦੀ ਆ, ਰਾਹ 'ਚ ਕੋਈ ਮਿਲੂਗਾ ਤੇ ਬਹਿ ਜੂੰਗੀ ਅੱਡੇ ਤੱਕ, ਨਹੀਂ ਤੇ ਫਿਰ ਏਦਾਂ ਹੁਣ ਲੈ ਕੇ ਜਾਂਦੀ, ਦਵਾਈ ਤੇ ਲਿਆਉਣੀ ਆ ਨਾ। ਚੱਲ ਕਹਿੰਨੀ ਮੰਮੀ ਨਾਲ ਕਰਦੀ ਗੱਲ ਜਾ ਕੇ।
ਮੰਮੀ।
ਹਾਂ ਪੁੱਤ।
ਤੇ ਕਿੰਨਾ ਟਾਈਮ ਹੋ ਗਿਆ ਵਾ ਤੇ ਕਰਨ ਤੇ ਆਇਆ ਨਹੀਂ ਆ।
ਹੂੰ।
ਤੇ ਮੈਨੂੰ ਨਹੀਂ ਲੱਗਦਾ ਕਿ ਚਾਚੀ ਨੇ ਇਹਨੂੰ ਆਉਣ ਦੇਣਾ, ਉਹਨੂੰ ਪਤਾ ਲੱਗ ਗਿਆ ਹੋਣਾ ਵਾ।
ਅੱਛਾ।
ਤੇ ਫਿਰ ਤੁਸੀਂ ਉੱਠੋ ਤੇ ਆਪਾਂ ਹੌਲੀ ਹੌਲੀ ਤੁਰਦੇ ਜਾਂਦੇ ਆ, ਦਵਾਈ ਤੇ ਲਿਆਉਣੀ ਆ ਨਾ। ਜੇ ਕੋਈ ਮਿਲ ਜੂ ਰਾਹ 'ਚ ਬਹਿ ਜਾਂਗੇ, ਨਹੀਂ ਤੇ ਫਿਰ ਤੁਰ ਕੇ ਜਾ ਕੇ ਤੇ ਦਵਾਈ ਲਈਏ, ਇਦਾਂ ਨਹੀਂ ਸਰਨਾ।
ਚੱਲ ਫਿਰ ਦੋਵੇਂ ਜਣੇ ਚੱਲ ਜਾਂਦੇ ਆ।
ਆਹੋ ਉੱਠੋ, ਕੋਈ ਨਹੀਂ, ਹੌਲੀ ਹੌਲੀ ਤੁਰ ਕੇ ਤੇ ਚੱਲ ਜਾਂਦੇ ਆ। ਉੱਠੋ ਤੁਸੀਂ, ਕੋਈ ਨਹੀਂ, ਪਾਓ ਚੱਪਲ ਤੇ ਫਿਰ ਆਪਾਂ ਹੌਲੀ ਹੌਲੀ ਜਾਂਦੇ ਆ। ਦਵਾਈ ਤੇ ਲਿਆਉਣੀ ਆ, ਤੁਹਾਨੂੰ ਪਤਾ ਫਿਰ।
ਅੰਗੀਠੀ ਦੇ ਉੱਤੇ ਨਾ ਪੈਸੇ ਪਏ ਹੀ, ਰੁਪਈਆ ਦੋ ਸੌ ਹੀ ਫੜ ਲਾ।
ਕੋਈ ਨੀ, ਮੈਂ ਫੜ ਲੈਂਦੀ। ਚਲੋ ਫਿਰ ਫੜ ਲਏ ਮੈਂ ਤੇ। ਚਲੋ ਫਿਰ ਚੱਲੀਏ, ਹੌਲੀ ਹੌਲੀ ਤੁਰਦੇ ਜਾਂਦੇ ਆ। ਚਲੋ, ਬਾਹਰ ਗਰਮੀ ਵੀ ਬੜੀ ਜੇ ਅੱਜ। ਚਲੋ ਜਾਣਾ ਤਾਂ ਹੀ ਹੈ, ਹੁਣ ਹੌਲੀ ਹੌਲੀ ਤੁਰੇ ਜਾਂਦੇ ਹਾਂ, ਕੋਈ ਨੀ।
ਸਹੀ ਸਹੀ ਚੱਲ ਜਾਂਦੇ, ਕੋਈ ਗੱਲ ਨਹੀਂ।
ਆਹੋ ਕੋਈ ਗੱਲ ਨੀ, ਤੁਰੇ ਜਾਂਦੇ ਆ। ਕਈ ਵਾਰੀ ਰਾਹ 'ਚ ਮਿਲ ਹੀ ਪੈਂਦਾ ਹੁੰਦਾ ਕੋਈ।
ਚੱਲ ਜੇ ਮਿਲ ਪੂਗਾ ਤਾਂ ਕੋਈ ਗੱਲ ਨਹੀਂ।
ਕੋਈ ਨੀ, ਚਲੋ ਚਲੋ। ਸੂਰਜ ਵੀ ਕਿੱਦਾਂ ਨਾ ਮੂੰਹ ਨੂੰ ਪੈਣ ਡਿਆ ਤਿੱਖਾ ਹੀ ਅੱਜ।
ਗਰਮੀ ਹੈ ਹੀ ਬੜੀ ਆ ਤੇ।
ਗਰਮੀ ਆ ਕਿ ਗਰਮੀ ਕਰਕੇ ਹੀ ਫਿਰ ਮੌਸਮ ਉਹੋ ਜਿਹਾ, ਤਾਂ ਹੀ ਤੇ ਬਿਮਾਰ ਹੋਣ ਡੇ, ਬੁਖਾਰ ਬੁਖੂਰ ਚੜਦੇ ਆ। ਅੱਜ ਨਾ ਮੰਮੀ ਨਾ ਤੇ ਕੋਈ ਜਾਂਦਿਆਂ ਮਿਲਿਆ ਤੇ ਨਾ ਆਉਂਦਿਆਂ, ਹੰਬ ਗਏ ਅੱਜ, ਗਰਮੀ ਵੀ ਇੰਨੀ ਜ਼ਿਆਦਾ ਸੀ ਨਾ।
ਹੱਥ ਦਿੱਤਿਆਂ ਸਾਰ ਜੇ ਹੱਥ ਵੀ ਦੇਣ ਦੇ ਕਹਿੰਦੇ ਤਾਂ ਵੀ ਕਿਹੜਾ ਕੋਈ ਰੋਕਿਆ ਸੀਗਾ।
ਹੈ ਨਹੀਂ ਰੁਕਦੇ ਮੰਮੀ, ਅੱਜ ਕੱਲ ਮਾਹੌਲ ਨਹੀਂ ਚੰਗਾ ਹੈਗਾ ਤਾਂ ਕਰਕੇ। ਚੱਲ ਕੋਈ ਨੀ, ਦਵਾਈ ਲਿਆਉਣੀ ਸੀ ਲਿਆਂਤੀ ਆ ਨਾ, ਹੁਣ ਤੁਸੀਂ ਅੰਦਰ ਜਾ ਕੇ ਆਰਾਮ ਕਰੋ। ਚੱਲ ਮੰਮੀ ਤੁਸੀਂ ਨਾ ਇੱਥੇ ਬਹੋ, ਨਾਲ ਤੇ ਮੈਂ ਪਾਣੀ ਲਿਆਵਾਂ ਤੇ ਨਾਲ ਮੈਂ ਕੁਝ ਖਾਣ ਨੂੰ ਲਿਆਵਾਂ, ਫਿਰ ਦਵਾਈ ਖਾ ਕੇ ਤੇ ਰੈਸਟ ਕਰ ਲਿਓ।
ਠੀਕ ਹੈ।
ਠੀਕ ਆ? ਤੇ ਇੱਥੇ ਪਾਓ ਲੰਮੇ ਤੇ ਮੈਂ ਪਾਣੀ ਲੈ ਕੇ ਆਉਣੀ ਆ, ਨਾਲ ਕੁਝ ਖਾਣ ਨੂੰ ਲਿਆਉਣੀ ਆ।
ਜਾ ਲੈ ਜਾ ਜਾ ਲੈ ਕੇ ਆ, ਲਿਆ ਲਿਆ।
ਪਾਣੀ ਦਵਾਂ ਮੰਮੀ ਨੂੰ। ਪਾਣੀ ਵੀ ਕੀ ਦੇਣਾ, ਜੇ ਰੱਬ ਨੇ ਸਾਨੂੰ ਕਿਤੇ ਆਪਣਾ ਭਰਾ ਦਿੱਤਾ ਹੁੰਦਾ ਤੇ ਅੱਜ ਮੈਨੂੰ ਇੰਨੇ ਧੱਕੇ ਨਾ ਖਾਣੇ ਪੈਂਦੇ, ਕਿਸੇ ਦੇ ਅੱਗੇ ਹੱਥ ਤੇ ਨਾ ਅੱਡਣੇ ਪੈਂਦੇ, ਨਾ ਕਿਸੇ ਦੇ ਤਰਲੇ ਹੀ ਮਾਰਨੇ ਪੈਂਦੇ। ਸੱਚ ਹੀ ਕਹਿੰਦੇ ਸਿਆਣੇ, ਭਰਾ ਤੇ ਪਿਓ ਬਿਨਾਂ ਨਾ ਕੋਈ ਨੀ ਆਪਣਾ ਬਣ। ਚੱਲ ਛੱਡ ਮਨਾ, ਪਾਣੀ ਤੇ ਦਵਾਂ ਮੰਮੀ ਨੂੰ।